ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ 19 ਅਕਤੂਬਰ ਨੂੰ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਪ੍ਰਬੰਧ ਵੱਲੋਂ ਬੜੇ ਭਾਵਨਾ ਸਤਿਕਾਰ ਦੇ ਨਾਲ ਪੰਥ ਦੀਆਂ ਸਮੂਹ ਸਤਿਕਾਰਕ ਜਥੇਬੰਦੀਆਂ ਅਤੇ ਸਮੂਹ ਸਿੱਖ ਸੰਗਤਾਂ ਦੇ ਭਰਪੂਰ ਸਹਿਯੋਗ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਵਿਖੇ ਬੜੀ ਸ਼ਰਧਾ ਭਾਵਨਾ ਸਤਿਕਾਰ ਨਾਲ ਹਰ ਸਾਲ ਮਨਾਇਆ ਜਾਂਦਾ, ਕਿਉਂਕਿ ਗੁਰਪੁਰਬ 'ਤੇ ਦੇਸ਼ ਵਿਦੇਸ਼ ਤੋਂ ਸਿੱਖ ਸੰਗਤਾਂ ਬੜੇ ਵੱਡੇ ਪੱਧਰ 'ਤੇ ਪਰਿਵਾਰਾਂ ਸਮੇਤ ਗੁਰੂ ਸਾਹਿਬ ਜੀ ਦੇ ਦਰ ਘਰ ਦੀਆਂ ਖੁਸ਼ੀਆਂ ਲੈਣ ਵਾਸਤੇ, ਨਤਮਸਤਕ ਹੋਣ ਵਾਸਤੇ ਉਚੇਚੇ ਤੌਰ 'ਤੇ ਪਹੁੰਚਦੀਆਂ ਨੇ, ਬੜੇ ਵੱਡੇ ਪੱਧਰ 'ਤੇ ਪਹੁੰਚਦੀਆਂ ਨੇ। ਔਰ ਉਹਨਾਂ ਦੀ ਆਮਦ ਨੂੰ ਮੁੱਖ ਰੱਖਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਦਰਬਾਰ ਸਾਹਿਬ ਦੇ ਪ੍ਰਬੰਧ ਵੱਲੋਂ ਹਰ ਸਾਲ ਹੀ ਲੋੜੀਂਦੇ ਜਿਹੜੇ ਪ੍ਰਬੰਧ ਆ ਉਹ ਕੀਤੇ ਜਾਂਦੇ ਆ, ਤਾਂ ਕਿ ਸਿੱਖ ਸੰਗਤ ਨੂੰ ਕਿਸੇ ਤਰ੍ਹਾਂ ਦੀ ਅਸੁਵਿਧਾ ਦਾ ਸ਼ਿਕਾਰ ਨਾ ਹੋਣਾ ਪਵੇ, ਕਿਸੇ ਤਰ੍ਹਾਂ ਦਾ ਦਿੱਕਤ ਨਾ ਆਵੇ। ਰਿਹਾਇਸ਼ ਦਾ, ਲੰਗਰ ਪ੍ਰਸ਼ਾਦੇ ਦਾ, ਟਰਾਂਸਪੋਰਟੇਸ਼ਨ ਦਾ ਜੋ ਵੀ ਪ੍ਰਬੰਧ ਦਰਬਾਰ ਸਾਹਿਬ ਦੇ ਲੋੜੀਂਦੇ ਪ੍ਰਬੰਧਾਂ ਵਾਸਤੇ ਦਰਬਾਰ ਸਾਹਿਬ ਦੀ ਜ਼ਿੰਮੇਵਾਰੀ ਬਣਦੀ ਹੈ, ਸੇਵਾ ਕਰਨੀ ਬਣਦੀ ਹੈ, ਉਹ ਪ੍ਰਬੰਧ ਹਰ ਸਾਲ ਹੀ ਕੀਤੇ ਜਾਂਦੇ ਆ। ਔਰ ਉਹਦੇ ਨਾਲ ਕਿਉਂਕਿ ਭਾਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤ ਦੀ ਆਮਦ ਨੂੰ ਰੱਖਦਿਆਂ ਹੋਇਆਂ ਵੱਡੇ ਪੱਧਰ 'ਤੇ ਕੁਝ ਸਰਾਵਾਂ ਹੈ ਵੀ ਨੇ, ਕੁਝ ਹੋਰ ਵੀ ਜਿਹੜੇ ਉਹਨਾਂ ਦੀ ਜਿਹੜੀ ਉਸਾਰੀਆਂ 'ਚ ਆਰੰਭ ਨੇ, ਪਰ ਫਿਰ ਵੀ ਕਿਉਂਕਿ ਸੰਗਤਾਂ ਦੀ ਆਮਦ ਬੜੇ ਵੱਡੇ ਪੱਧਰ 'ਤੇ ਆ ਅਤੇ ਉਸ ਮੁਤਾਬਕ ਲੋੜੀਂਦੀਆਂ ਜਿਹੜੀ ਰਿਹਾਇਸ਼ ਅਸੀਂ ਨਹੀਂ ਮੁਹੱਈਆ ਕਰਾ ਸਕਦੇ। ਸਾਡੇ ਇਸ ਦੇ ਨਾਲ ਦੀ ਨਾਲ ਹੋਰ ਵੀ ਯਤਨ ਆਰੰਭੇ ਜਾਂਦੇ ਆ ਕਿ ਹਰ ਸਾਲ ਜਿਹੜੇ ਸਾਡੇ ਦਰਬਾਰ ਸਾਹਿਬ ਨਾਲ ਸੰਬੰਧਿਤ ਨੇੜੇ ਦੇ ਇਲਾਕਿਆਂ 'ਚ, ਬਾਜ਼ਾਰਾਂ 'ਚ ਜਿਹੜੇ ਸਾਡੇ ਪਰਿਵਾਰਾਂ ਵੱਲੋਂ ਚੰਗੇ ਹੋਟਲ ਨੇ, ਕਾਰੋਬਾਰ ਦੇ ਤੌਰ 'ਤੇ ਉਹਨਾਂ ਨੇ ਬਣਾਏ ਆ, ਬੜੇ ਸੋਹਣੇ ਸੋਭਨੀਕ ਹੋਟਲ ਨੇ, ਸੋਹਣੇ ਆ, ਜਿਨ੍ਹਾਂ ਦਾ ਸਟੈਂਡਰਡ ਵੀ ਚੰਗਾ, ਆਓ ਭਗਤ ਵਾਸਤੇ ਕਸਟਮਰ ਦੇ ਪੁਆਇੰਟ ਆਫ ਵਿਊ 'ਤੇ ਚੰਗਾ ਵਧੀਆ ਪ੍ਰਬੰਧ ਕੀਤੇ ਉਹਨਾਂ ਨੇ। ਉਹਨਾਂ ਨੂੰ ਉਚੇਚੇ ਤੌਰ 'ਤੇ ਹਰ ਸਾਲ ਬੇਨਤੀ ਕੀਤੀ ਜਾਂਦੀ ਹੈ। ਅਤੇ ਜਿਹੜੀ ਹੋਟਲ ਮੈਨੇਜਮੈਂਟ ਐਸੋਸੀਏਸ਼ਨ ਇਹਨਾਂ ਦੀ, ਇਹ ਹਰ ਸਾਲ ਹੀ ਬੜਾ ਵੱਡਾ ਉਪਰਾਲਾ ਕਰਦੇ ਆ। ਸਰਦਾਰ ਸੁਰਿੰਦਰ ਸਿੰਘ ਜੀ ਸਾਡੇ ਪ੍ਰਧਾਨ ਨੇ ਹੋਟਲ ਐਸੋਸੀਏਸ਼ਨ ਦੇ, ਹਰਿੰਦਰ ਸਿੰਘ ਚੇਅਰਮੈਨ ਨੇ, ਇਹਨਾਂ ਦੇ ਸਾਰੀ ਟੀਮ ਔਰ ਜਿੰਨੇ ਵੀ ਅਲੱਗ-ਅਲੱਗ ਹੋਟਲੀਅਰ ਨੇ ਇਸ ਕਾਰੋਬਾਰ ਨਾਲ ਸੰਬੰਧਿਤ, ਉਹਨਾਂ ਦੇ ਹਰ ਸਾਲ ਬਹੁਤ ਵੱਡਾ ਉਪਰਾਲਾ ਕਰਕੇ ਤਕਰੀਬਨ 1000, 1200, 1500 ਹੋਟਲ ਦੇ ਕਮਰੇ ਜਿਹੜੇ ਆ ਉਹ ਪ੍ਰਬੰਧ ਕਰਾ ਕੇ ਉਹਦੀਆਂ ਚਾਬੀਆਂ ਜਿਹੜੀਆਂ ਉਹ ਦਰਬਾਰ ਸਾਹਿਬ ਨੂੰ ਸੌਂਪੀਆਂ ਜਾਂਦੀਆਂ ਨੇ, ਤਾਂ ਕਿ ਸੰਗਤ ਜਿਹੜੀ ਵੱਡੇ ਪੱਧਰ 'ਤੇ ਆਉਂਦੀ ਹੈ, ਭਾਵੇਂ ਕਿ ਉਹਦਾ ਪ੍ਰਬੰਧ ਲੋੜੀਂਦੀਆਂ ਸਰਾਵਾਂ ਜਿੰਨਾ ਹੋ ਸਕਦਾ ਕਰੀਦਾ, ਪਰ ਇਹਨਾਂ ਦੀ ਭਾਵਨਾ ਹੈ ਕਿ ਸਾਡਾ ਵੀ ਜਿਹੜਾ ਬਣਦਾ ਯੋਗਦਾਨ ਹੈ ਸੇਵਾ ਦੇ ਵਿੱਚ ਸੰਗਤਾਂ ਦੇ ਸਤਿਕਾਰ ਮਾਣ ਮੁੱਖ ਰੱਖਦਿਆਂ ਜ਼ਰੂਰ ਪੈਣਾ ਚਾਹੀਦਾ। ਔਰ ਉਸੇ ਸੇਵਾ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਬੜਾ ਮਿਹਨਤ ਕਰਦੇ ਆ, ਸਾਰੇ ਹੋਟਲਾਂ ਨਾਲ ਸੰਪਰਕ ਕਰਕੇ ਉਹਨਾਂ ਕੋਲ ਜਿੰਨਾ ਵੀ ਵੱਧ ਤੋਂ ਵੱਧ ਕਮਰੇ 2, 4, 5, ਜਿੰਨੇ 10 ਕਮਰੇ ਦੇ ਸਕਦਾ ਹੋਟਲ ਵਾਲਾ ਆਪਣੇ ਕਾਰੋਬਾਰ ਨੂੰ ਚੱਲਦਾ ਰੱਖਣ ਦੇ ਨਾਲ ਨਾਲ ਔਰ ਬੜੇ ਭਾਵਨਾ ਨਾਲ, ਬੜੇ ਚਾਅ ਨਾਲ ਜਿਹੜੇ ਆ ਉਹ ਕਮਰੇ ਜਿਹੜੇ ਆਪਣਾ ਦਿੰਦੇ ਆ। ਇਹਨਾਂ ਦੀ ਬੇਨਤੀ ਸਵੀਕਾਰ ਕਰਕੇ ਬੜੇ ਲੰਬੇ ਸਮੇਂ ਤੋਂ ਇਹ ਜਿਹੜਾ ਕਾਰਜ ਚੱਲ ਰਿਹਾ ਤੇ ਇਹਨਾਂ ਦਾ ਦਰਬਾਰ ਸਾਹਿਬ ਪ੍ਰਬੰਧ ਵੱਲੋਂ ਸਤਿਕਾਰਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਉਹਨਾਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਐਸੋਸੀਏਸ਼ਨ ਦਾ, ਇਹਨਾਂ ਦੀ ਸਮੁੱਚੀ ਮੈਨੇਜਮੈਂਟ ਦਾ, ਜਿਹੜਾ ਬੜਾ ਵੱਡਾ ਉਪਰਾਲਾ ਕਰਕੇ ਸਹਿਯੋਗ ਕਰਦੇ ਦਰਬਾਰ ਸਾਹਿਬ ਦੇ ਪ੍ਰਬੰਧ ਦਾ ਔਰ ਇਹ ਦਿੰਦੇ ਹੋਏ ਤੇ ਆਉਣ ਵਾਲੇ ਸਮੇਂ 'ਚ ਹਰ ਵਾਰੀ ਇਹਨਾਂ ਦਾ ਯਤਨ ਹੁੰਦਾ ਕਿ ਵੱਧ ਤੋਂ ਵੱਧ ਹੋਰ ਵੀ ਹੰਭਲਾ ਮਾਰਿਆ ਜਾਏ। ਔਰ ਅਸੀਂ ਵੀ ਆਪਣੇ ਤੌਰ 'ਤੇ ਜਿਨ੍ਹਾਂ ਦੇ ਇਹਨਾਂ ਦੇ ਯਤਨ ਦਾ ਸਦਕਾ ਜਿੰਨੇ ਕਮਰਿਆਂ ਦਾ ਪ੍ਰਬੰਧ ਹੋਇਆ, ਜਿਨ੍ਹਾਂ ਹੋਟਲ ਵਾਲੇ ਸਤਿਕਾਰਯੋਗ ਪਤਵੰਤੇ ਸੱਜਣਾਂ ਨੇ ਹੋਟਲ ਦਿੱਤੇ ਆ, ਕਮਰੇ ਦਿੱਤੇ ਆ, ਉਹਨਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦੇ ਹਾਂ। ਔਰ ਜਿਨ੍ਹਾਂ ਤੱਕ ਪਹੁੰਚ ਹੋ ਗਈ, ਠੀਕ ਹੈ, ਉਹਨਾਂ ਨੇ ਸੇਵਾ ਪ੍ਰਵਾਨ ਕਰਦਿਆਂ 2, 4, 5 ਜਿੰਨੇ ਵੀ ਸਮਰੱਥਾ ਮੁਤਾਬਕ ਕਮਰੇ ਦਿੱਤੇ ਆ, ਪਰ ਜਿਨ੍ਹਾਂ ਤੱਕ ਪਹੁੰਚ ਨਹੀਂ ਹੋ ਸਕੀ, ਉਹ ਸੱਚਖੰਡ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਉਹਨਾਂ ਦਾ ਕਾਰੋਬਾਰ ਗੁਰੂ ਸਾਹਿਬ ਦੀ ਬਖਸ਼ਿਸ਼ ਦਾ ਸਦਕਾ ਬੜਾ ਸੋਹਣਾ ਚੱਲ ਰਿਹਾ। ਉਹਨਾਂ ਕੋਲ 10, 20, 30, 40 ਕਮਰਿਆਂ ਦਾ ਪ੍ਰਬੰਧ ਹੈ। ਉਹ ਜਿੰਨਾ ਵੀ ਆਪਣੇ ਆਪ ਨੂੰ ਸਮਰਪਣ ਭਾਵਨਾ ਦੇ ਨਾਲ, ਸੇਵਾ ਭਾਵਨਾ ਦੇ ਨਾਲ ਕਮਰਿਆਂ ਦਾ ਸਹਿਯੋਗ ਦੇ ਸਕਦੇ ਆ, ਉਹ ਵੀ ਉਚੇਚੇ ਤੌਰ ਤੇ ਨੂੰ ਬੇਨਤੀ ਹੈ ਕਿ ਸਾਡੇ ਜਿਹੜੇ ਨਿਵਾਸ ਦੇ ਕਮਰਿਆਂ ਦੇ, ਸਰਾਵਾਂ ਦੇ ਜਿਹੜੇ ਇੰਚਾਰਜ ਨੇ ਸਤਿਕਾਰਯੋਗ ਮੈਨੇਜਰ ਸਰਦਾਰ ਗੁਰਪ੍ਰੀਤ ਸਿੰਘ ਜੀ, ਉਹਨਾਂ ਦਾ ਫੋਨ ਨੰਬਰ ਹੈ 9814949699। ਇਹ ਉਹਨਾਂ ਦਾ ਫੋਨ ਨੰਬਰ ਹੈ। ਉਹਨਾਂ ਨੂੰ ਸੰਪਰਕ ਕਰਕੇ ਆਪਣੇ ਤੌਰ 'ਤੇ ਵੀ ਜਿਹੜੀ ਹੈ ਇਹ ਸੇਵਾ ਵਾਸਤੇ ਕਮਰਿਆਂ ਦਾ ਆਫਰ ਕਰ ਸਕਦੇ ਆ, ਪੇਸ਼ਕਸ਼ ਕਰ ਸਕਦੇ ਆ, ਤਾਂ ਕਿ ਉਹਨਾਂ ਨਾਲ ਜੇ ਸੰਪਰਕ ਨਹੀਂ ਵੀ ਹੋਇਆ ਤਾਂ ਵੀ ਸੰਪਰਕ ਕਰਕੇ ਉਹਨਾਂ ਦੀਆਂ ਸੇਵਾ ਜਿਹੜੀਆਂ ਉਹ ਇੱਧਰ ਲਾਈਆਂ ਜਾਣ। ਇਸ ਤੋਂ ਇਲਾਵਾ ਮੈਂ ਪ੍ਰਧਾਨ ਸਾਹਿਬ ਐਸੋਸੀਏਸ਼ਨ ਨਾਲ ਸੁਰਿੰਦਰ ਸਿੰਘ ਨੂੰ ਬੇਨਤੀ ਵੀ ਕੀਤੀ ਹੈ ਕਿ ਜਿਹੜੇ ਹੋਟਲ ਵੱਡੇ ਨੇ, ਵੱਡੀਆਂ ਚੇਨਾਂ ਦੇ, ਜਿਵੇਂ ਰਮਾਡਾ ਆ, ਤਾਜ ਆ, ਹਯਾਤ ਆ, ਰੈਡੀਸਨ ਆ ਤੇ ਹੋਲੀਡੇ ਇਨ ਆ, MK ਆ, ਬੜੇ ਬੜੇ ਵੱਡੇ ਹੋਟਲ ਨੇ ਅੰਮ੍ਰਿਤਸਰ ਸਾਹਿਬ, ਕਿਉਂਕਿ ਬਹੁਤ ਵੱਡੇ ਦੁਨੀਆ ਭਰ ਤੋਂ, ਦੇਸ਼ ਵਿਦੇਸ਼ ਤੋਂ ਜਿਹੜੀਆਂ ਸੰਗਤਾਂ ਯਾਤਰੂ ਇੱਥੇ ਆਉਂਦੇ ਆ ਔਰ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਆ। ਤਕਰੀਬਨ ਮੈਂ ਮਹਿਸੂਸ ਕਰਦਾ ਹਾਂ ਕਿ ਹੋਟਲ ਕਾਰੋਬਾਰ ਇੱਦਾਂ ਦਾ ਅੰਮ੍ਰਿਤਸਰ ਸਾਹਿਬ ਦੇ ਮਹਾਰਾਜ ਸਾਹਿਬ ਨੇ ਦਿੱਤਾ ਇੱਥੋਂ ਦੇ ਨਿਵਾਸੀਆਂ ਨੂੰ ਕਿ ਰਾਤ ਨੂੰ ਮੇਰੇ ਖਿਆਲ ਸ਼ਾਇਦ ਹੀ ਕੋਈ ਹੋਟਲ ਖਾਲੀ ਰਹਿੰਦਾ ਹੋਵੇ। ਚਾਰ ਵੱਡਾ ਬੱਸਾਂ ਦੇ ਬੱਸਾਂ ਭਰ ਭਰ ਕੇ ਇੱਥੇ ਆਉਂਦੀਆਂ ਨੇ ਤੇ ਵੱਖ ਵਿਅਕਤੀ ਦੇ ਵੱਖ ਵੱਖ ਹੋਟਲਾਂ ਸਾਹਮਣੇ ਲੱਗੀਆਂ ਹੁੰਦੀਆਂ ਨੇ। ਸੋ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੈ, ਉਹਦਾ ਸ਼ੁਕਰਾਨੇ ਵਜੋਂ ਹੀ ਜਿਹੜੀ ਇਹ ਸੇਵਾ ਕਰਦੇ ਆ। ਗੁਰੂ ਸਾਹਿਬ ਵਿੱਚ ਕਾਰੋਬਾਰ ਆਪਣੀ ਧਰਤੀ ਤੇ, ਇਸ ਪਾਵਨ ਧਰਤੀ ਤੇ ਦਿੱਤਾ। ਸਾਡਾ ਇੱਥੋਂ ਦਾ ਨਿਵਾਸ ਹੈ, ਬੱਚੇ ਪਲਦੇ ਆ, ਸਾਰਾ ਕੁਛ ਹੈ, ਕਾਰੋਬਾਰ ਮਹਾਰਾਜ ਸਾਹਿਬ ਨੇ ਦਿੱਤਾ। ਸੋ ਉਹਦਾ ਸ਼ੁਕਰਾਨੇ ਵਜੋਂ ਹਰ ਸਾਲ ਸੇਵਾ ਕਰਦੇ ਆ। ਜਿਨ੍ਹਾਂ ਤੱਕ ਪਹੁੰਚ ਹੋਈ ਹੈ ਔਰ ਜਿਨ੍ਹਾਂ ਨੇ ਆਫਰ ਦਿੱਤੀ, ਉਹਨਾਂ ਦਾ ਧੰਨਵਾਦ ਵੀ ਹੈ। ਜਿਨ੍ਹਾਂ ਤੱਕ ਪਹੁੰਚ ਨਹੀਂ ਹੋ ਸਕੀ, ਉਹਨਾਂ ਦੇ ਮਨ 'ਚ ਭਾਵਨਾ ਵੀ ਹੈ। ਜਿਵੇਂ ਅੱਜ ਸਾਡੇ ਇੱਕ ਵੀਰ ਅਲੀਟ ਹੋਟਲ ਵਾਲੇ ਆ, ਜਿਨ੍ਹਾਂ ਦਾ ਸੁਲਤਾਨ ਰੋਡ 'ਤੇ ਹੋਟਲ ਆ, ਚੰਗਾ ਵਧੀਆ ਹੋਟਲ, ਸਟੈਂਡਰਡ ਦਾ ਹੋਟਲ ਆ, ਉਹਨਾਂ ਤੱਕ ਪਹੁੰਚ ਨਾ ਹੋਣ ਦੇ ਬਾਵਜੂਦ ਉਹਨੇ ਆਪਣੇ ਆਪ ਨੇ ਆਫਰ ਕੀਤੀ ਹੈ ਕਿ ਮੈਂ ਵੀ ਆਪਣੇ ਵੱਲੋਂ ਕੁਛ ਨਾ ਕੁਛ ਯੋਗਦਾਨ ਬਣਦਾ ਪਾਉਣਾ ਚਾਹੁੰਦਾ। ਸੋ ਉਹਨਾਂ ਦਾ ਵੀ ਧੰਨਵਾਦ ਹੈ। ਇਸੇ ਤਰ੍ਹਾਂ ਜਿਹਦੇ ਤੱਕ ਪਹੁੰਚ ਨਹੀਂ ਵੀ ਹੋ ਸਕੀ, ਉਹਨਾਂ ਨੂੰ ਉਚੇਚੇ ਤੌਰ 'ਤੇ ਬੇਨਤੀ ਹੈ ਔਰ ਵੱਡੇ ਹੋਟਲਾਂ ਵਾਲਿਆਂ ਨੂੰ ਵੀ ਜੋ ਉਹਨਾਂ ਦਾ ਸਿਸਟਮ ਹੈ, ਭਾਵੇਂ ਕਿ ਉਹਨਾਂ ਦਾ ਮਾਲਕ ਇੱਥੇ ਨਹੀਂ ਹੁੰਦਾ, ਜੋ ਕੋਰਸਪੋਂਡੈਂਸ ਦੇ ਰਾਹੀਂ ਉਹ ਪਰਮਿਸ਼ਨ ਲੈ ਸਕਦੇ ਆ, ਘੱਟੋ ਘੱਟ ਦੋ ਦੋ, ਚਾਰ ਚਾਰ, ਪੰਜ ਪੰਜ ਕਮਰੇ ਉਹ ਵੀ ਆਪ ਹਰ ਸਾਲ ਗੁਰਪੁਰਬ ਦੇ ਉੱਤੇ ਜ਼ਰੂਰ ਮੁਹੱਈਆ ਕਰਿਆ ਕਰਨ, ਸੇਵਾ 'ਚ ਹਿੱਸਾ ਪਾਇਆ ਕਰਨ, ਕਿਉਂਕਿ ਉਹਨਾਂ ਨੂੰ ਬੜਾ ਵੱਡਾ ਰੁਜ਼ਗਾਰ ਇੱਥੇ ਦਿੱਤਾ ਮਹਾਰਾਜ ਸਾਹਿਬ ਨੇ ਤੇ ਉਹਦਾ ਸ਼ੁਕਰਾਨਾ ਉਹਨਾਂ ਨੂੰ ਵੀ ਕਰਨਾ ਬਣਦਾ। ਉਹਨਾਂ ਨੂੰ ਉਚੇਚੇ ਜਮਾਂ ਮੈਂ ਬੇਨਤੀ ਵੀ ਕੀਤੀ ਪ੍ਰਧਾਨ ਸਾਹਿਬ ਨੂੰ ਕਿ ਪਰਸਨਲ ਤੌਰ 'ਤੇ ਵੀ ਉਹਨੂੰ ਪਹੁੰਚ ਕੀਤੀ ਜਾਵੇ, ਕਿਉਂਕਿ ਉਹਨਾਂ ਦਾ ਸਿਸਟਮ ਹੈ ਇਹ, ਜਿਹੜੇ ਮਾਲਕ ਵੀ ਇੱਥੇ ਨੇ ਤੇ ਅਗਾਂਹ ਕਿਰਾਏਦਾਰ ਵੀ ਇੱਥੇ ਨੇ, ਜਿਨ੍ਹਾਂ ਨੇ ਠੇਕੇ ਤੇ ਲਏ ਆ, ਉਹਨਾਂ ਦੇ ਮਾਲਕ ਕਿਤੇ ਹੋਰ ਰਹਿੰਦੇ ਆ, ਉਹਨਾਂ ਦੇ ਚੇਨ ਦਾ ਹਿੱਸਾ ਇੱਕ ਹੋਟਲ ਆ, ਭਾਵੇਂ ਕਿ ਉਹਨਾਂ ਦੇ ਹੋ ਸਕਦਾ ਚੇਨ ਜਿਨ੍ਹਾਂ ਨੇ ਉਹਨਾਂ ਦੀ ਫਰੈਂਚਾਈਜ਼ ਲਈ ਜਾਂ ਚੇਨ ਨਾਲ ਜੋ ਸੰਬੰਧਿਤ ਉਹ ਉਹਨਾਂ ਦੇ ਪਰਿਵਾਰ ਵੀ ਇੱਥੇ ਹੀ ਹੋਣ, ਉਹਨਾਂ ਨੂੰ ਉਚੇਚੇ ਤੌਰ ਤੇ ਬੇਨਤੀ ਹੈ ਕਿ ਬਣਦਾ ਯੋਗਦਾਨ ਜ਼ਰੂਰ ਪਾਈਏ। ਇਸ ਤੋਂ ਇਲਾਵਾ ਜਿਹੜੇ ਪ੍ਰੋਗਰਾਮ ਹੈ, ਤਫਸੀਲ ਸਤਿਕਾਰਯੋਗ ਮੈਨੇਜਰ ਸਾਹਿਬ ਨੇ ਸਾਂਝੀ ਕੀਤੀ ਹੈ ਕਿ 18 ਤੇ 19 2 ਦਿਨ ਦੇ ਬਹੁਤ ਵੱਡੇ ਅਲੌਕਿਕ ਪ੍ਰੋਗਰਾਮ ਗੁਰੂ ਰਾਮਦਾਸ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ। 17 ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ, 19 ਨੂੰ ਭੋਗ ਪੈਣੇ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਵਾਲੇ ਦਿਨ, ਔਰ 18 ਤਰੀਕ ਦਾ ਜਿਹੜਾ ਸਾਰਾ ਦਿਨ ਦੀਵਾਨ ਹਾਲ ਮੰਜੀ ਸਾਹਿਬ ਵਿਖੇ ਜਿਹੜਾ ਪ੍ਰੋਗਰਾਮ ਚੱਲਣੇ ਆ, ਉਹਦੇ ਨਾਲ ਦੀ ਨਾਲ ਰਾਤ ਨੂੰ ਗੁਰੂ ਸਾਹਿਬ ਦੇ ਗੁਰਬਾਣੀ ਦੇ ਜਿਹੜੇ ਹੈ ਉਹਦੇ ਤੇ ਨਿਰਧਾਰਤ ਰਾਗਾਂ ਦੇ ਉੱਤੇ ਰੈਣ ਸਬਾਈ ਕੀਰਤਨ ਹੋਣਾ। ਬਹੁਤ ਵੱਡਾ ਰਾਗ ਦਰਬਾਰ ਜਿਹੜਾ ਹਰ ਸਾਲ ਹੁੰਦਾ ਔਰ ਬਹੁਤ ਆਨੰਦਮਈ ਹੁੰਦਾ, ਬੜਾ ਅਲੌਕਿਕ ਹੁੰਦਾ। ਉਹਦੇ ਵਿੱਚ ਵੀ ਪਰਿਵਾਰਾਂ ਸਮੇਤ ਸਾਰਿਆਂ ਨੂੰ ਬੇਨਤੀ ਹੈ, ਸਾਰੀ ਸੰਗਤ ਨੂੰ, ਖਾਸ ਤੌਰ 'ਤੇ ਅੰਮ੍ਰਿਤਸਰ ਨਿਵਾਸੀਆਂ ਨੂੰ ਕਿ ਵੱਧ ਤੋਂ ਵੱਧ ਗਿਣਤੀ 'ਚ ਆਪਣੀ ਹਾਜ਼ਰੀਆਂ ਭਰੋ। ਔਰ 19 ਤਰੀਕ ਦਾ ਪ੍ਰਕਾਸ਼ ਦਿਹਾੜਾ ਮਹਾਰਾਜ ਸਾਹਿਬ ਦਾ, ਸਾਰਾ ਦਿਨ ਉਹ ਲਾਈਵ ਚੱਲਣਾ, ਰਾਤ ਨੂੰ ਆਤਿਸ਼ਬਾਜ਼ੀ ਸਾਰਾ ਕੁਝ ਹੋਣਾ। ਔਰ 18 ਤਰੀਕ ਦਾ ਜਿਹੜਾ ਨਗਰ ਕੀਰਤਨ ਹੈ, ਜਿਹੜਾ ਪਿਛਲੇ ਸਮੇਂ ਤੋਂ ਜਿਹੜਾ ਸਰਕੂਲਰ ਰੋਡ ਅੰਮ੍ਰਿਤਸਰ ਸਾਹਿਬ ਦਾ ਦਰਵਾਜ਼ਿਆਂ ਵਾਲੀ ਸੜਕ ਆ, ਉਹਦੇ ਤੇ ਹਰ ਸਾਲ ਨਿਕਲਦਾ। ਸਵੇਰੇ ਤਕਰੀਬਨ ਟਾਈਮ ਦਾ ਅਮੈਂਡਮੈਂਟ ਕਰਕੇ ਪਹਿਲਾਂ 12 ਵਜੇ ਆਰੰਭ ਦਾ ਸੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ, ਹੁਣ ਉਹ 10 ਵਜੇ ਆਰੰਭ ਹੋਣਾ। ਸੋ 10 ਵਜੇ ਆਰੰਭ ਹੋ ਕੇ ਵੱਖ ਵੱਖ ਇਲਾਕੇ ਤੋਂ ਹੁੰਦਾ ਹੋਇਆ ਸ਼ਾਮ ਨੂੰ ਅਕਾਲ ਤਖਤ ਸਾਹਿਬ ਤੇ ਉਹਦੀ ਸੰਪੂਰਨਤਾ ਹੋਣੀ ਹੈ। ਉਹਦੇ ਵਿੱਚ ਵੀ ਸਮੁੱਚੀਆਂ ਜਿਹੜੀਆਂ ਸਮਾਜਿਕ, ਧਾਰਮਿਕ ਸਭਾ ਸੁਸਾਇਟੀਆਂ, ਜਥੇਬੰਦੀਆਂ ਨੇ ਗੁਰੂ ਸਾਹਿਬ ਦੇ ਨਗਰ ਕੀਰਤਨ ਦੀ ਬਹੁਤ ਵੱਡਾ ਆਪਣਾ ਰੋਲ ਅਦਾ ਕਰਦੀਆਂ, ਸੇਵਾ ਭਾਵਨਾ ਦੇ ਨਾਲ ਜਿਹੜਾ ਸੇਵਾ ਕਰਦੀਆਂ ਨੇ। ਬੜਾ ਸੋਹਣਾ ਆਓ ਭਗਤ ਵਾਸਤੇ ਗੇਟ ਬਣਾਏ ਜਾਂਦੇ, ਜਾਲ ਲਾਏ ਜਾਂਦੇ ਆ। ਔਰ ਵੱਧ ਤੋਂ ਵੱਧ ਜਿਨ੍ਹਾਂ ਇਲਾਕਿਆਂ 'ਚ ਹੋ ਕੇ ਜਾਂਦਾ, ਉਹਨਾਂ ਸਿੱਖ ਸੰਗਤਾਂ ਨੂੰ ਜਾਂ ਕਾਰੋਬਾਰੀ ਜਿਹੜੇ ਉਹ ਰੂਟ ਨਾਲ ਸੰਬੰਧਿਤ, ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਗੁਰਦੁਆਰਾ ਸਾਹਿਬਾਨ ਨੇ ਉਹਨਾਂ ਨੂੰ ਉਚੇਚੇ ਤੌਰ ਤੇ ਬੇਨਤੀ ਨੇ ਪ੍ਰਬੰਧਕ ਕਮੇਟੀਆਂ ਨੂੰ ਕਿ ਮਹਾਰਾਜ ਸਾਹਿਬ ਦਾ ਜਿਹੜਾ ਰੂਟ ਆ ਨਗਰ ਕੀਰਤਨ ਦਾ, ਉਹਦੇ ਵੱਧ ਤੋਂ ਵੱਧ ਉਹਦੀ ਸ਼ੋਭਾ ਨੂੰ ਵਧਾਉਣ ਵਾਸਤੇ, ਆਈ ਸੰਗਤ ਦੇ ਸ਼ਾਮਲ, ਨਗਰ ਕੀਰਤਨ ਸ਼ਾਮਲ ਸੰਗਤਾਂ ਨੂੰ ਜੀ ਆਇਆਂ ਕਹਿਣ ਵਾਸਤੇ, ਸੇਵਾ ਕਰਨ ਵਾਸਤੇ ਵੱਧ ਤੋਂ ਵੱਡਾ ਯੋਗਦਾਨ ਪਾਓ। ਸੋਹਣਾ ਸੋਭਨੀਕ ਸਾਰਾ ਰੂਟ ਬਣਿਆ ਹੋਵੇ। ਸੋ 18 ਦਾ ਨਗਰ ਕੀਰਤਨ, ਉਹਦੇ ਵਿੱਚ ਹੀ ਸਾਰੇ ਇਹਨਾਂ ਆਪਣੇ ਹੋਟਲੇ ਵੀ ਜਿਹੜੇ ਆ ਭਾਈਚਾਰਾ, ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਆਪਣੇ ਵੱਲੋਂ ਵੀ ਆਪਣਾ ਸੰਗਤਾਂ ਦਾ ਸਤਿਕਾਰ ਮਾਣ ਕਰਨ ਵਾਸਤੇ ਬਣਦਾ ਯੋਗਦਾਨ ਪਾਓ। ਰੂਟ ਨਾਲ ਸੰਬੰਧਿਤ ਜਿੰਨੀਆਂ ਹੋਰ ਸੰਗਤਾਂ ਨੇ, ਜਿੰਨੀਆਂ ਸਭਾ ਸੁਸਾਇਟੀਆਂ, ਭਾਵੇਂ ਰੂਟ ਤੋਂ ਇਲਾਵਾ ਜਿਵੇਂ ਪੁਤਲੀ ਘਰ, ਗ੍ਰੀਨ ਐਵਨਿਊ, ਬੜੀਆਂ ਵੱਡੀਆਂ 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 ਆਬਾਦੀਆਂ ਨੇ, ਉਹਨਾਂ ਸਾਰਿਆਂ ਨਿਵਾਸੀਆਂ ਨੂੰ ਬੇਨਤੀ ਉਚੇਚੇ ਤੌਰ ਤੇ ਕਿ ਨਗਰ ਕੀਰਤਨ 'ਚ ਇਹਨਾਂ ਗੁਰਪੁਰਬ ਦੇ ਸਾਰੇ ਪ੍ਰੋਗਰਾਮਾਂ ਵਿੱਚੋਂ ਘੱਟੋ ਘੱਟ ਇੱਕ, ਦੋ, ਚਾਰ ਪ੍ਰੋਗਰਾਮ ਜ਼ਰੂਰ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਹਾਜ਼ਰੀ ਭਰਨ, ਗੁਰੂ ਸਾਹਿਬ ਦੀਆਂ ਖੁਸ਼ੀਆਂ ਦੇ ਪਾਤਰ ਬਣਨ। ਸੋ ਜਿਨ੍ਹਾਂ ਨੇ ਕਮਰੇ ਦਿੱਤੇ ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਵਿਸ਼ੇਸ਼ ਤੌਰ ਤੇ ਐਸੋਸੀਏਸ਼ਨ ਦਾ ਧੰਨਵਾਦ ਹੈ ਜਿਹੜਾ ਹਰ ਸਾਲ ਉਪਰਾਲਾ ਕਰਦੀ ਹੈ। ਤੇ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਬੇਨਤੀ ਕਿ ਆਪਾਂ ਸਿਰ ਜੋੜ ਕੇ ਸ਼ਰਧਾ ਭਾਵਨਾ ਨਾਲ ਗੁਰੂ ਸਾਹਿਬ ਦੀ ਖੁਸ਼ੀਆਂ ਦੇ ਪਾਤਰ ਬਣੀਏ। ਮਹਾਰਾਜ ਸਾਹਿਬ ਦੇ ਜੋ ਬਖਸ਼ਿਸ਼ਾਂ ਕੀਤੀਆਂ ਨੇ ਪਰਉਪਕਾਰਾਂ ਦੇ ਧੰਨਵਾਦੀ ਹੋਏ, ਸ਼ੁਕਰਾਨਾ ਕਰੀਏ। ਸਾਡਾ ਨੈਤਿਕ ਫਰਜ਼ ਹੈ ਬਤੌਰ ਸਿੱਖ, ਬਤੌਰ ਅੰਮ੍ਰਿਤਸਰ ਦੇ ਨਿਵਾਸੀ। ਸੋ ਸਾਰਿਆਂ ਦਾ ਧੰਨਵਾਦ। ਆਉਣ ਵਾਲੇ ਸਮੇਂ 'ਚ ਇਹੀ ਅਰਦਾਸ ਹੈ, ਕਾਮਨਾ ਹੈ ਕਿ ਇਸੇ ਤਰ੍ਹਾਂ ਸਾਰੇ ਭਾਈਚਾਰੇ ਦਾ, ਸਾਰੀ ਸਿੱਖ ਸੰਗਤ ਦਾ ਪਿਆਰ, ਵਿਸ਼ਵਾਸ, ਆਪਸੀ ਅੰਡਰਸਟੈਂਡਿੰਗ ਬਣੀ ਰਹੇ। ਵੱਧ ਤੋਂ ਵੱਧ ਆਉਣ ਵਾਲੇ ਸਮੇਂ ਵਿੱਚ ਇਹ ਸੇਵਾ ਭਾਵਨਾ ਜਿਹੜੀ ਹੈ ਉਤਪੰਨ ਹੋਵੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੀ ਵਸਾਈ ਹੋਈ ਨਗਰੀ ਸ਼੍ਰੀ ਅੰਮ੍ਰਿਤਸਰ ਵਿਖੇ ਗੁਰੂ ਰਾਮਦਾਸ ਪਾਤਸ਼ਾਹ ਦਾ ਹੀ ਪ੍ਰਕਾਸ਼ ਉਤਸਵ ਜਿਹੜਾ ਕਿ ਅਸੀਂ ਬੜੀ ਜਲਦੀ ਮਨਾਉਣ ਲੱਗੇ ਹਾਂ, ਉਪਰਾਲਾ ਹੋਣ ਲੱਗਾ ਹੈ। ਸੋ ਮੇਰੀ ਇਹ ਬੇਨਤੀ ਹੈ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਦਿਹਾੜੇ ਨੂੰ ਵੱਧ ਚੜ੍ਹ ਕੇ ਅਸੀਂ ਮਨਾਈਏ, ਬੜੇ ਚਾਵਾਂ ਸੱਧਰਾਂ ਨਾਲ ਮਨਾਈਏ, ਤਾਂ ਜੋ ਹਰ ਸੜਕ ਨੂੰ ਸਜਾਈਏ। ਹਰ ਇੱਕ ਸ਼ਹਿਰ ਵਾਸੀ ਦਾ ਇੱਕ ਉਦਮ ਹੋਣਾ ਚਾਹੀਦਾ। ਇੱਕ ਬੇਨਤੀ ਕਰਦਾ ਵਾਂ ਕਿ ਉਹ ਇਸ ਉਦਮ ਨੂੰ ਵੱਧ ਚੜ੍ਹ ਕੇ ਕਰਨ, ਸਜਾਉਣ ਆਪਣੇ ਘਰਾਂ ਨੂੰ, ਹੋਟਲਾਂ ਨੂੰ। ਹੋਟਲਾਂ ਵਾਲਿਆਂ ਵੀਰਾਂ ਨੂੰ ਬੇਨਤੀ ਕਰਦਾ ਕਿ ਕਮਰੇ ਜਿਹੜੇ ਕਿ ਆਉਣ ਵਾਲੇ ਯਾਤਰੂਆਂ ਨੂੰ ਵੱਧ ਤੋਂ ਵੱਧ ਦਈਏ ਅਤੇ ਉਹਨਾਂ ਦੀ ਸੇਵਾ ਭਾਵਨਾ ਵੀ ਅਸੀਂ ਨਾਲ ਨਾਲ ਕਰੀ ਜਾਈਏ, ਤਾਂ ਜੋ ਆਉਣ ਵਾਲੀ ਬਾਹਰ ਦੀ ਸੰਗਤ ਇੱਕ ਸੁਨੇਹਾ ਲੈ ਕੇ ਜਾਵੇ ਅੰਮ੍ਰਿਤਸਰ ਤੋਂ ਕਿ ਅੰਮ੍ਰਿਤਸਰ ਸੇਵਾ ਕਰਨ ਦੇ ਵਿੱਚ ਵੀ ਬਹੁਤ ਅੱਗੇ ਹੈ। ਵਾਕਈ ਹੀ ਅਸੀਂ ਇਹ ਉਦੇਸ਼, ਇਹ ਮੈਸੇਜ ਸਾਰੇ ਹਿੰਦੁਸਤਾਨ 'ਚ, ਵਿਦੇਸ਼ਾਂ ਦੇ ਵਿੱਚ ਵੀ ਪਹੁੰਚਾਈਏ। ਜਿਹੜੇ ਬਾਹਰੋਂ ਯਾਤਰੂ ਆਉਣ, ਉਹਨਾਂ ਦੀ ਸੇਵਾ ਭਾਵਨਾ, ਲੰਗਰ ਪ੍ਰਸ਼ਾਦੇ ਦਾ ਅਤੇ ਤੁਰਨ ਲੱਗਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਉਪਰਾਲਾ ਐਤਕੀ ਕੀਤਾ ਗਿਆ ਕਿ ਸ਼ਾਇਦ ਅਸੀਂ ਮਿਠਾਈ ਦਾ ਛੋਟਾ ਡੱਬਾ ਵੀ ਪ੍ਰਸ਼ਾਦ ਵਜੋਂ ਉਹਨਾਂ ਨਾਲ ਦੇਈਏ, ਉਹ ਆਪਣੇ ਘਰਾਂ 'ਚ ਲੈ ਕੇ ਜਾਣ, ਜਿਹਦੇ ਨਾਲ ਉਹ ਜਾ ਕੇ ਆਪਣੇ ਹੋਰ ਵੀ ਸੰਗਤ ਨੂੰ ਇਹ ਪ੍ਰਸ਼ਾਦ ਛਕਾਉਣ, ਤਾਂ ਜੋ ਆਉਣ ਵਾਲੇ ਗੁਰਪੁਰਬਾਂ ਦੇ ਹੋਰਾਂ ਨੂੰ ਵੀ ਉਦਮ ਹੋਵੇ ਕਿ ਉਹ ਅੰਮ੍ਰਿਤਸਰ ਸਾਹਿਬ ਵਿਖੇ ਆਉਣ ਅਤੇ ਗੁਰਪੁਰਬਾਂ ਦੀ ਰੌਣਕ ਵਧਾਉਣ। ਬਹੁਤ ਸਾਰੇ ਸਮਾਗਮ ਐਤਕੀ ਉਲੀਕੇ ਗਏ ਨੇ, ਰਾਗ ਸਭਾ ਵੀ ਉਲੀਕੀ ਗਈ ਹੈ, ਨਗਰ ਕੀਰਤਨ ਜੋ ਕਿ ਸਾਰੇ ਸ਼ਹਿਰ ਦੇ ਇਰਦ ਗਿਰਦ ਜਿਸਨੇ ਨਗਰ ਕੀਰਤਨ ਨੇ ਘੁੰਮਣਾ ਹੈ, ਉਹਨਾਂ ਬੇਨਤੀ ਹੈ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚੋਂ ਘੁੰਮੇ, ਉਸ ਇਲਾਕੇ ਵਾਲੇ ਲੋਕ ਉਹਦੀ ਆਪਣੀ ਸਜਾਵਟ ਕਰਨ, ਜਾਲ ਲਗਾਉਣ, ਗੁਰਬਾਣੀ ਦੀਆਂ ਟੇਪਾਂ, ਕੀਰਤਨ ਦੇ ਰਿਕਾਰਡ ਲਗਾਉਣ। ਸੋ ਸਾਡੀ ਇਹੋ ਬੇਨਤੀ ਹੈ। ਹੋਟਲਾਂ ਵਾਲਿਆਂ ਪ੍ਰਤੀ ਮੈਂ ਬੇਨਤੀ ਫੇਰ ਦੁਬਾਰਾ ਕਰਾਂਗਾ, ਵੱਧ ਤੋਂ ਵੱਧ ਹੋਟਲ 'ਚ ਆਈ ਯਾਤਰੂ, ਆਈਦਰ ਉਹ ਸਾਨੂੰ ਕਾਰਡ ਦਿੱਤਾ, ਸ਼੍ਰੋਮਣੀ ਕਮੇਟੀ ਵੱਲੋਂ ਕਾਰਡ ਆਵੇ ਜਾਂ ਉਹ ਕਮਰਾ ਵੈਸੇ ਲੱਗੇ, ਉਹਨਾਂ ਨੂੰ ਸ਼ਰਧਾ ਭਾਵਨਾ ਅਸੀਂ ਜ਼ਰੂਰ ਵਿਖਾਈਏ। ਅਸੀਂ ਅੰਮ੍ਰਿਤਸਰ ਦੀ ਇੱਕ ਮਿਸਾਲ, ਚੰਗੀ ਮਿਸਾਲ ਦਈਏ। ਇਹਨਾਂ ਗੱਲਾਂ ਦੇ ਨਾਲ ਹੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕਰਦਾ, ਆਪਣੇ ਚੇਅਰਮੈਨ ਐਸੋਸੀਏਸ਼ਨ ਦਾ, ਉਹਨਾਂ ਦਾ ਅਤੇ ਬਾਕੀ ਮੈਂਬਰ ਜਿਹੜੇ ਨਾਲ ਨੇ, ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਇਹ ਗੁਰਪੁਰਬ ਦੀਆਂ ਐਡਵਾਂਸ 'ਚ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।